ਕਿ ਜਿਹੜਾ ਬੱਚਾ ਹੈ ਜਿਸ ਨੂੰ ਸਮਝ ਨਹੀਂ ਹੈ ਅਸੀਂ ਕਹਿੰਦੇ ਹਾਂ ਕਿ ਜੀ ਉਹਦੇ ਚੁੰਨੀ ਸਮਝ ਨਹੀਂ ਹੁੰਦੀ ਕਿ ਭਵਿਸ਼ ਭਵਿਕ ਵਾਸਤੇ ਉਹ ਸੋਚਪਾਨ ਤਾਂ ਸਿਰਫ ਉਸ ਨੂੰ ਰੈਸਕਿਊ ਕਰਨਾ ਹੀ ਸਾਡਾ ਫਰਜ਼ ਨਹੀਂ ਬੰਦਾ ਉਸ ਨੂੰ ਅੱਗੇ ਰੀਹੈਬਿਲਿਟੇਟ ਕਰਨਾ ਵੀ ਸਾਡਾ ਫਰਜ਼ ਹੈ ਕਿ ਅੱਜ ਸ਼ਨੀਵਾਰ ਸੀਗਾ ਮੰਦਿਰ ਗੁਰਦੁਆਰਾ ਸਾਹਿਬ ਆ ਫਿਰ ਬਾਕੀ ਰਿਲੀਜੀਅਸ ਸਟਰਕਚਰਸ ਰਿਲੀਜੀਅਸ ਜਿਹੜੇ ਸਾਡੇ ਆਦਾਰੇ ਹੈਗੇ ਉੱਥੇ ਰਸ਼ ਵੀ ਹੁੰਦਾ ਹੈਗਾ ਤੇ ਅਮੂਮਨ ਦੇਖਣ ਨੂੰ ਮਿਲਦਾ ਹੈਗਾ ਕਿ ਉੱਥੇ ਬੱਚਿਆਂ ਨੂੰ ਥੋੜਾ ਯੂਜ਼ ਕਰਕੇ ਬੈਗਿੰਗ ਦੀ ਇੱਕ ਪ੍ਰਥਾ ਹੈ ਜਿਹੜੇ ਬੱਚੇ ਰੈਸਕਿਊ ਕਰ ਰਹੇ ਆ ਉਹਨਾਂ ਨੂੰ ਇੱਕ ਸਕੂਲ ਵਿੱਚ ਐਡਮਿਸ਼ਨ ਕਰਾ ਕੇ ਉਹਦਾ ਅਗਲੇ ਭਵਿੱਖ ਬਾਰੇ ਕੋਨੋਂ ਜਾਗਰੂਕ ਕੀਤਾ ਜਾ ਸਕਣ ਇਹਦੇ ਨਾਲ ਹੀ ਨਾਲ ਸਾਡੇ ਆਲਰੇਡੀ ਵੀ ਦੋ ਸਕੂਲ ਚੱਲਦੇ ਪਏ ਆਂ ਬ੍ਰਿਜ ਕੋਰਸਸ ਵੀ ਅਸੀਂ ਕਰਾ ਰਹੇ ਆਂ ਜਿਹੜੇ ਡ੍ਰੌਪ ਆਊਟ ਸਟੂਡੈਂਟਸ ਹੈਗੇ ਜਾਂ ਕਿਸੇ ਨੂੰ ਕਿਸੇ ਤਰੀਕੇ ਦੀ ਦਿੱਕਤ ਵੀ ਆਉਂਦੀ ਹੈਗੀ ਬਹੁਤ ਸਾਰੇ ਇਹੋ ਜਿਹੇ ਬੱਚੇ ਵੀ ਹੁੰਦੇ ਹੈਗੇ ਜੋ ਬਹੁਤ ਕੁਝ ਜ਼ਿੰਦਗੀ 'ਚ ਕਰਨਾ ਚਾਹੁੰਦੇ ਹੈਗੇ ਤੇ ਕਿਸੇ ਫਾਈਨੈਂਸ਼ੀਅਲ ਕਾਰਨ ਜਾਂ ਕਿਸੇ ਹੋਰ ਮਜਬੂਰੀ ਕਾਰਨ ਨਹੀਂ ਕਰ ਪਾਉਂਦੇ ਤਾਂ ਉਸ ਵਾਸਤੇ ਪ੍ਰਸ਼ਾਸਨ ਹਮੇਸ਼ਾ ਬੈਠਾ ਹੈਗਾ ਜਿਵੇਂ ਕਿ ਸਾਰਿਆਂ ਨੂੰ ਪਤਾ ਹੈਗਾ ਬੱਚੇ ਸਾਡਾ ਭਵਿਕ ਹੁੰਦੇ ਹੈਗੇ ਔਰ ਚਾਈਲਡ ਵੈਗਿੰਗ ਦੇ ਪ੍ਰਤੀ ਅਸੀਂ ਸਿਰਫ ਸਖਤ ਹੀ ਨਹੀਂ ਆ ਐਮਪੈਥੈਟਿਕ ਵੀ ਸਾਡਾ ਥੀਓ ਹੈਗਾ ਕਿ ਜਿਹੜਾ ਬੱਚਾ ਹੈ ਜਿਸ ਨੂੰ ਸਮਝ ਨਹੀਂ ਹੈ ਅਸੀਂ ਕਹਿੰਦੇ ਆ ਕਿ ਜੀ ਉਹਦੇ ਚੁੰਨੀ ਸਮਝ ਨਹੀਂ ਹੁੰਦੀ ਕਿ ਭਵਿਸ਼ ਭਵਿਕ ਵਾਸਤੇ ਉਹ ਸੋਚਪਾਨ ਤਾਂ ਸਿਰਫ ਉਸ ਨੂੰ ਰੈਸਕਿਊ ਕਰਨਾ ਹੀ ਸਾਡਾ ਫਰਜ਼ ਨਹੀਂ ਬੰਦਾ ਉਸ ਨੂੰ ਅੱਗੇ ਰੀਹੈਬਿਲੀਟੇਟ ਕਰਨਾ ਵੀ ਸਾਡਾ ਫਰਜ਼ ਆ ਜੀਵਨ ਕੀ ਅੱਜ ਸ਼ਨੀਵਾਰ ਸੀਗਾ ਮੰਦਿਰ ਗੁਰਦੁਆਰਾ ਸਾਹਿਬ ਆ ਫਿਰ ਬਾਕੀ ਰਿਲੀਜੀਅਸ ਸਟਰਕਚਰਸ ਰਿਲੀਜੀਅਸ ਜਿਹੜੇ ਸਾਡੇ ਆਧਾਰੇ ਹੈਗੇ ਉੱਥੇ ਰਸ਼ ਵੀ ਹੁੰਦਾ ਹੈਗਾ ਤੇ ਅਮੂਮਨ ਦੇਖਣ ਨੂੰ ਮਿਲਦਾ ਹੈਗਾ ਕਿ ਉੱਥੇ ਬੱਚਿਆਂ ਨੂੰ ਥੋੜਾ ਯੂਜ਼ ਕਰਕੇ ਬੈਗਿੰਗ ਦੀ ਇੱਕ ਪ੍ਰਥਾ ਹੈ ਤਾਂ ਇਸ ਕਰਕੇ ਸਾਡੀ ਟੀਮਸ ਤੇ ਮੈਂ ਇੱਕ ਫੀਡਬੈਕ ਤੌਰ ਤੇ ਵੀ ਗਈ ਸੀਗੀ ਤੇ ਦੂਜਾ ਮੇਰਾ ਪਰਪਸ ਸੀਗਾ ਕਿ ਜਿਹੜਾ ਬੱਚਾ ਆਏਗਾ ਘਬਰਾ ਜਾਂਦੇ ਨੇ ਛੋਟੇ ਬੱਚੇ ਹੁੰਦੇ ਹੈਗੇ ਤਾਂ ਉਹਨਾਂ ਨੂੰ ਪ੍ਰੋਪਰ ਕਿਸੇ ਤਰੀਕੇ ਦਾ ਇਮੋਸ਼ਨਲ ਟਰੋਮਾ ਨਾ ਹੋ ਜਿਵੇਂ ਕਿ 1-2 ਕੇਸਿਸ ਵਿੱਚ ਪਤਾ ਚੱਲਿਆ ਕਿ ਮਦਰ ਨਹੀਂ ਹੈ ਸਿਰ ਫਾਦਰ ਹੈਗੇ ਜਾਂ ਫਿਰ ਹੈਂਡੀਕੈਪਡ ਹੈਗੇ ਫਾਦਰ ਮਦਰ ਜਾਂ ਫਿਰ ਸਭੋ ਜਿਹੜੇ ਦੂਜੇ ਕੈਟਾਗਰੀ ਦੇ ਕੇਸਿਸ ਹੁੰਦੇ ਹੈਗੇ ਕਿ ਬਾਹਰੋਂ ਕਿਸੇ ਦਾ ਬੱਚਾ ਹੈ ਜਾਂ ਇਹੋ ਜ੍ਹਾਂ ਦੀ ਵੀ ਕੁਝ ਘਟਨਾਵਾਂ ਧਿਆਨ ਵਿੱਚ ਆ ਜਾਂਦੀਆਂ ਤਾਂ ਸਭ ਨੂੰ ਵੱਖਰੇ ਵੱਖਰੇ ਤੌਰ ਤੇ ਹੈਂਡਲ ਕਰਨਾ ਸਾਡਾ ਫਰਜ਼ ਹੈਗਾ ਤਾਂ ਡੀਸੀਪੀਓ ਯੂਨਿਟ ਡੀਪੀਓ ਯੂਨਿਟ ਜਿਹੜੀ ਸਾਡੀ ਹੈਗੀ ਤਾਂ ਉਹਨਾਂ ਦੇ ਥੋ ਅਸੀਂ ਕੋਸ਼ਿਸ਼ ਕਰ ਰਹੇ ਆ ਕਿ ਜਿਹੜੇ ਪੈਰੈਂਟਸ ਹੈਗੇ ਉਹਨਾਂ ਦੀ ਵੀ ਕਾਉਂਸਲਿੰਗ ਕਰਕੇ ਕਿ ਜੇ ਉਹ ਕਿਸੇ ਜੋਬ ਜਾਂ ਸਕਿੱਲ ਦੇ ਅਦਾਰੇ ਚ انرੋਲ ਹੋਣਾ ਚਾਹੁੰਦੇ ਹੈ ਤਾਂ ਕਿ ਉਹਨਾਂ ਨੂੰ ਵੀ ਸਵੈ ਨਿਰਭਰ ਨਾਲੀ ਨਾਲ ਜਿਹੜੇ ਬੱਚੇ ਰੈਸਕਿਊ ਕਰ ਰਹੇ ਆ ਉਹਨਾਂ ਨੂੰ ਇੱਕ ਸਕੂਲ ਵਿੱਚ ਐਡਮਿਸ਼ਨ ਕਰਾ ਕੇ ਉਹਦਾ ਅਗੇ ਭਵਿੱਖ ਬਾਰੇ ਉਹਨੂੰ ਜਾਗਰੂਕ ਕੀਤਾ ਜਾ ਸਕਣ ਇਹਦੇ ਨਾਲ ਹੀ ਨਾਲ ਸਾਡੇ ਆਲਰੇਡੀ ਵੀ ਦੋ ਸਕੂਲ ਚੱਲਦੇ ਪਏ ਆਂ ਬ੍ਰਿਜ ਕੋਰਸਸ ਵੀ ਅਸੀਂ ਕਰਾ ਰਹੇ ਆ ਜਿਹੜੇ ਡ੍ਰੌਪ ਆਫ ਸਟੂਡੈਂਟਸ ਹੈਗੇ ਜਾਂ ਕਿਸੇ ਨੂੰ ਕਿਸੇ ਤਰੀਕੇ ਦੀ ਦਿੱਕਤ ਵੀ ਆਉਂਦੀ ਹੈਗੀ ਤਾਂ ਮੈਂ ਤੁਹਾਡੇ ਮੀਡੀਅਮ ਦੇ ਰਾਹੀਂ ਵੀ ਦੱਸਣਾ ਚਾਹੁੰਦੀ ਆ ਕਿ ਬਹੁਤ ਸਾਰੇ ਇਹੋ ਜਿਹੇ ਬੱਚੇ ਵੀ ਹੁੰਦੇ ਹੈਗੇ ਜੋ ਬਹੁਤ ਕੁਝ ਜ਼ਿੰਦਗੀ 'ਚ ਕਰਨਾ ਚਾਹੁੰਦੇ ਹੈਗੇ ਤੇ ਕਿਸੇ ਫਾਈਨੈਂਸ਼ੀਅਲ ਕਾਰਨ ਜਾਂ ਕਿਸੇ ਹੋਰ ਮਜਬੂਰੀ ਕਾਰਨ ਨਹੀਂ ਕਰ ਪਾਉਂਦੇ ਤਾਂ ਉਸ ਵਾਸਤੇ ਪ੍ਰਸ਼ਾਸਨ ਹਮੇਸ਼ਾ ਬੈਠਾ ਹੈਗਾ ਸਭੋ ਪਟਿਆਲਾ ਦੇ ਲੋਕਾਂ ਨੇ ਵੀ ਸਾਡੇ ਨਾਲ ਜੁੜਨ ਦੀ ਕੋਸ਼ਿਸ਼ ਕੀਤੀ ਹੈਗੀ ਉਹ ਵੋਲੰਟਰੀ ਤੇ ਵੋਲੰਟਰੀਲੀ ਸਾਹਮਣੇ ਵੀ ਆ ਰਹੇ ਹੈ ਚਾਹ ਫਾਈਨੈਂਸ਼ੀਅਲ ਹੈਲਪ ਹੋ ਸਭੋ ਇੱਕ ਫਾਈਨੈਂਸ਼ੀਅਲ ਦੇ ਨਾਲ ਨਾਲ ਜਿਹੜਾ ਹਿਊਮਨ ਰਿਸੋਰਸ ਹੁੰਦਾ ਕਈਆਂ ਨੇ ਇਹ ਵੀ ਵੋਲੰਟੇਅਰ ਕੀਤਾ ਹੈਗਾ ਕਿ ਜੀ ਅਸੀਂ ਇਹਨਾਂ ਨੂੰ ਗਾਈਡ ਕਰਾਂਗੇ ਜਾਂ ਇਹਨਾਂ ਦੀ ਐਜੂਕੇਸ਼ਨ ਸਪੌਂਸਰ ਕਰਾਂਗੇ ਤੇ ਵਕ ਵਕ ਤਰੀਕੇ ਨਾਲ ਉਹਨਾਂ ਨੇ ਆਪਣੀ ਸਹਿਮਤੀ ਜਤਾਈ ਹੈ ਜਿਹਦੇ ਵਾਸਤੇ ਮੈਂ ਸਾਰਿਆਂ ਦਾ ਧੰਨਵਾਦ ਵੀ ਕਰਨਾ ਚਾਹੁੰਦੀ ਹਾਂ ਤਾਂ ਮੇਰੀ ਬਾਕੀਆਂ ਨੂੰ ਵੀ ਗੁਜ਼ਾਰਿਸ਼ ਹੈਗੀ ਕਿ ਇਹ ਬੱਚੇ ਸਾਡਾ ਭਵਿਕ ਹੈਗੇ ਔਰ ਆਪਣੇ ਭਵਿਕਸਤੇ ਆਪਣੇ ਸਭ ਦੀ ਜੁਆਇੰਟ ਰਿਸਪੌਂਸਿਬਿਲਟੀ ਹੈ ਤਾਂ ਪ੍ਰਸ਼ਾਸਨ ਵੀ ਖੜਾ ਹੈ ਤੁਸੀਂ ਵੀ ਸਾਡੇ ਨਾਲ ਜੁੜੋ ਇਹਦੇ ਨਾਲ ਹੀ ਨਾਲ ਜਿੰਨੀ ਵੀ ਟ੍ਰੈਫਿਕ ਪੁਲਿਸ ਆ ਪੁਲਿਸ ਅਦਾਰੇ ਉਹਨਾਂ ਨੂੰ ਵੀ ਤਾਇਨਾਤ ਕੀਤੀ ਗਈ ਹੈ ਕਿ ਜੋ ਜਿੱਥੇ ਜੁ ਡਿਊਟੀ ਤੇ ਹੁੰਦਾ ਹੈਗਾ ਉਹਨਾਂ ਨੂੰ ਵੀ ਡੀਸੀਪੀਓ ਯੂਨਿਟ ਡੀਪੀਓ ਯੂਨਿਟ ਦਾ ਨੰਬਰ ਫਲੈਸ਼ ਕੀਤਾ ਗਿਆ ਹੈ ਤਾਂ ਕਿ ਉਹ ਵੀ ਇਹਨਾਂ ਦੀ ਸੂਚਨਾ ਉੱਥੇ ਦੇ ਸਕਣ